ਹਾਂਜੀ, ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸਕੀਮ ਆ ਚੁੱਕੀ ਹੈ। ਪੰਜਾਬ ਸਰਕਾਰ ਦੀ ਪੇਂਡੂ ਜਲ ਤੇ ਸੈਨੀਟੇਸ਼ਨ ਸੈਕਟਰ ਇੰਪਰੂਵਮੈਂਟ ਪ੍ਰੋਜੈਕਟ ਤੇ ਸਵੱਛ ਭਾਰਤ ਮਿਸ਼ਨ ਦੀ ਸਾਂਝੀ ਸਕੀਮ ਹੈ ਜਿਹੜੀ, ਉਹਦੇ ਵਿੱਚ ਪਖਾਨਾ ਬਣਾਉਣ ਵਾਸਤੇ ਵਿੱਤੀ ਲਾਭ ਲੈਣ ਲਈ ਜਿਹੜਾ ਤੁਸੀਂ ਬਿਨੈ ਪੱਤਰ ਦੇਣਾ ਹੈ, ਉਹਦਾ ਫਾਰਮ ਕਿਵੇਂ ਭਰਨਾ ਹੈ, ਅੱਜ ਉਹਦੇ ਬਾਰੇ ਗੱਲ ਕਰਾਂਗੇ। ਫਾਰਮ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਪਹਿਲਾਂ ਪੜ੍ਹ ਲੈਣਾ ਚਾਹੀਦਾ ਹੈ। ਬੇਨਤੀ ਕੀਤੀ ਜਾਂਦੀ ਹੈ, ਮੇਰੇ ਘਰ ਦੇ ਵਿੱਚ ਪਖਾਨੇ ਦੀ ਸੁਵਿਧਾ ਉਪਲਬਧ ਨਹੀਂ ਹੈ। ਮੈਂ ਆਪਣੇ ਘਰ ਦੇ ਵਿੱਚ ਪਖਾਨਾ ਬਣਾ ਕੇ ਖੁੱਲ੍ਹੇ ਦੇ ਵਿੱਚ ਲੈਟਰਿਨ ਕਰਨ ਦੀ ਪ੍ਰਥਾ ਬੰਦ ਕਰਨਾ ਚਾਹੁੰਦਾ। ਅਜਿਹਾ ਕਰਕੇ ਸਰਕਾਰ ਦੁਆਰਾ ਨਿਰਧਾਰਤ ਕੀਤੀਆਂ ਗਈਆਂ ਸ਼ਰਤਾਂ ਅਨੁਸਾਰ ਵਿੱਤੀ ਲਾਭ ਲੈਣ ਦੇ ਲਈ ਬਿਨੈ ਪੱਤਰ ਮੈਂ ਦੇ ਰਿਹਾ। ਮੇਰੇ ਦੁਆਰਾ ਦਿੱਤਾ ਗਿਆ ਵੇਰਵਾ ਹੇਠ ਲਿਖੇ ਅਨੁਸਾਰ ਹੈ। ਜਿੱਥੇ ਲਾਭਪਾਤਰੀ ਦਾ ਨਾਮ ਹੈ, ਉੱਥੇ ਤੁਸੀਂ ਆਪਣਾ ਨਾਮ ਭਰਨਾ ਹੈ, ਜਿਸ ਦੇ ਨਾਮ ਵੀ ਤੁਸੀਂ ਇਹ ਸਰਕਾਰੀ ਸਹਾਇਤਾ ਲੈਣੀ ਹੈ, ਅਤੇ ਉਸ ਤੋਂ ਬਾਅਦ ਪਿਤਾ ਜਾਂ ਪਤੀ ਦਾ ਨਾਮ। ਜੇਕਰ ਤਾਂ ਕੋਈ ਲੜਕਾ ਭਰ ਰਿਹਾ ਤਾਂ ਪਿਤਾ ਦਾ ਨਾਮ ਆਏਗਾ, ਜੇਕਰ ਕੋਈ ਲੇਡੀਜ਼ ਭਰ ਰਹੀ ਹੈ ਤਾਂ ਪਤੀ ਦਾ ਨਾਮ ਆਏਗਾ। ਫਿਰ ਉਹਦੇ ਵਾਰਡ ਨੰਬਰ ਕੀ ਹੈ, ਪਿੰਡ ਦਾ ਨਾਮ ਕੀ ਹੈ, ਬਲਾਕ ਕਿਹੜਾ ਹੈ ਅਤੇ ਜ਼ਿਲ੍ਹਾ ਕਿਹੜਾ ਹੈ। ਫਿਰ ਜਿਹੜੀ ਸ਼੍ਰੇਣੀ ਹੈ, ਉਹਦੇ 'ਤੇ ਟਿਕ ਕਰਨਾ ਹੈ। ਤੁਸੀਂ BPL card ਧਾਰਕ ਹੋ, ਤੁਸੀਂ ਨੀਲੇ ਕਾਰਡ ਵਾਲੇ ਘਰ ਜਿਨ੍ਹਾਂ ਨੂੰ ਜਿਹੜਾ ਰਾਸ਼ਨ ਮਿਲਦਾ ਹੈ, ਉਹ 'ਤੇ ਜਿਹੜਾ ਟਿਕ ਕਰੋਗੇ। APL ਅਨੁਸੂਚਿਤ ਜਾਤੀ ਹੈ, ਅਨੁਸੂਚਿਤ ਜਨਜਾਤੀ ਹੈ, ਜ਼ਮੀਨ ਰਹਿਤ ਹੋ, ਅੰਗਹੀਣ ਹੋ, ਛੋਟੇ ਕਿਸਾਨ ਹੋ, ਔਰਤਾਂ ਦੁਆਰਾ ਚਲਾਏ ਜਾ ਰਹੇ ਘਰ ਜਾਂ ਦਿਹਾੜੀਦਾਰ ਹੋ। ਫਿਰ ਤੁਸੀਂ ਇੱਥੇ ਆਪਣਾ ਜਿਹੜਾ ਫੋਨ ਨੰਬਰ ਭਰਨਾ ਹੈ, ਬੈਂਕ ਅਤੇ ਬ੍ਰਾਂਚ ਦਾ ਨਾਮ, ਜਿੱਥੇ ਵੀ ਤੁਹਾਡਾ ਬੈਂਕ ਖਾਤਾ ਹੈ ਉਸ ਦਾ ਨਾਮ ਤੁਹਾਡਾ ਭਰਿਆ ਜਾਏਗਾ। ਬੈਂਕ ਖਾਤਾ ਨੰਬਰ ਇਹਨਾਂ ਖਾਨਿਆਂ ਦੇ ਵਿੱਚ ਭਰਨਾ ਹੈ, IFSC code ਵੀ ਇਹਨਾਂ ਖਾਨਿਆਂ ਦੇ ਵਿੱਚ ਭਰਨਾ ਹੈ, ਆਧਾਰ ਕਾਰਡ ਦਾ ਨੰਬਰ ਵੀ ਤੁਹਾਡਾ ਇਹਨਾਂ ਖਾਨਿਆਂ ਦੇ ਵਿੱਚ ਭਰ ਹੋਣਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਰਾਸ਼ਨ ਕਾਰਡ ਦਾ ਨੰਬਰ ਵੀ ਭਰ ਹੋਣਾ ਹੈ। ਫਿਰ ਬਿਜਲੀ ਦਾ ਮੀਟਰ ਨੰਬਰ ਤੁਹਾਡਾ ਹੋਏਗਾ, ਮੀਟਰ ਦੇ ਉੱਤੇ ਦਿੱਤਾ ਹੁੰਦਾ, ਉਹ ਇੱਥੇ ਭਰਿਆ ਜਾਏਗਾ। ਪਰਿਵਾਰ ਦੇ ਵਿੱਚ ਕੁੱਲ ਮੈਂਬਰ ਕਿੰਨੇ ਨੇ, ਉਹਨਾਂ ਦੀ ਗਿਣਤੀ ਭਰੀ ਜਾਏਗੀ। ਦੂਜੇ ਨੰਬਰ 'ਤੇ ਜਿਹੜਾ ਘੋਸ਼ਣਾ ਪੱਤਰ ਹੈ, ਉਹ ਵੀ ਧਿਆਨ ਨਾਲ ਪੜ੍ਹ ਲੈਣਾ ਹੈ। ਨੰਬਰ 1 'ਤੇ ਇਹਦੀ ਸ਼ਰਤਾਂ ਦੇ ਅਨੁਸਾਰ ਮੇਰੇ ਦੁਆਰਾ ਪਹਿਲਾਂ ਕਦੇ ਵੀ ਪਖਾਨਾ ਬਣਾਉਣ ਲਈ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਵਿੱਤੀ ਸਹਾਇਤਾ ਜਾਂ ਸਬਸਿਡੀ ਨਹੀਂ ਲਈ ਗਈ। ਨੰਬਰ 2 'ਤੇ ਮੈਂ ਅਤੇ ਮੇਰਾ ਪਰਿਵਾਰ ਪਖਾਨੇ ਦੀ ਵਰਤੋਂ ਲਗਾਤਾਰ ਕਰਾਂਗੇ, ਪਰਿਵਾਰ ਦਾ ਕੋਈ ਵੀ ਜੀਅ ਬਾਹਰ ਖੁੱਲ੍ਹੇ ਦੇ ਵਿੱਚ ਨਹੀਂ ਜਾਏਗਾ। ਨੰਬਰ 3, ਮੈਂ ਪੁਰਾਣੀ ਸ਼੍ਰੇਣੀ ਨਾਲ ਸੰਬੰਧਿਤ ਰੱਖਦਾ ਹਾਂ, ਆਪਣੀ ਸ਼੍ਰੇਣੀ ਜਿਹੜੀ ਇੱਥੇ ਭਰ ਲੈਣੀ ਹੈ। ਨੰਬਰ 4 'ਤੇ ਮੈਂ ਆਪਣੇ ਘਰ ਦੇ ਵਿੱਚ ਪਖਾਨਾ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੁਆਰਾ ਨਿਰਧਾਰਤ ਨਿਯਮਾਂ, ਸਪੈਸੀਫਿਕੇਸ਼ਨ ਅਤੇ ਡਰਾਇੰਗ ਅਨੁਸਾਰ ਹੀ ਬਣਵਾਵਾਂਗਾ। ਮੇਰੇ ਦੁਆਰਾ ਇਸ ਦੇ ਡਿਜ਼ਾਇਨ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾਵੇਗਾ ਜਿਸ ਨਾਲ ਕਿ ਵਾਤਾਵਰਨ ਨੂੰ ਨੁਕਸਾਨ ਪਹੁੰਚੇ, ਜਿਵੇਂ ਕਿ ਲੀਚ ਪਿੱਟ ਦੇ ਪਾਣੀ ਨੂੰ ਸਿੱਧਾ ਨਾਲੀ ਦੇ ਵਿੱਚ ਕੱਢਣ ਆਦਿ। ਜੇਕਰ ਮੇਰੇ ਦੁਆਰਾ ਕਿਸੇ ਤਰ੍ਹਾਂ ਦੀ ਅਜਿਹੀ ਤਬਦੀਲੀ ਕੀਤੀ ਜਾਂਦੀ ਹੈ ਤਾਂ ਵਿਭਾਗ ਦੁਆਰਾ ਮੇਰੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਮੇਰੇ ਤੋਂ ਲਾਭਪਾਤਰੀ ਰਾਸ਼ੀ ਵੀ ਰਿਕਵਰ ਕੀਤੀ ਜਾ ਸਕਦੀ ਹੈ। ਨੰਬਰ 5 'ਤੇ ਜਿਹੜੀ ਸ਼ਰਤ ਹੈ, ਮੇਰੇ ਦੁਆਰਾ ਹੇਠ ਲਿਖੇ ਦਸਤਾਵੇਜ਼ ਦੀ ਕਾਪੀ ਨੱਥੀ ਕੀਤੀ ਗਈ ਹੈ। ਨੰਬਰ 1 'ਤੇ ਬਿਜਲੀ ਦਾ ਬਿੱਲ ਜਾਂ ਆਧਾਰ ਕਾਰਡ ਦੀ ਕਾਪੀ, ਨੰਬਰ 2 'ਤੇ ਰਾਸ਼ਨ ਕਾਰਡ ਦੀ ਕਾਪੀ, ਨੰਬਰ 3 'ਤੇ ਕੈਂਸਲ ਚੈੱਕ ਜਾਂ ਬੈਂਕ ਸਟੇਟਮੈਂਟ ਦੀ ਕਾਪੀ।
ਇੱਕ ਘਰ ਦੇ ਵਿੱਚ ਇੱਕ ਹੀ ਲੈਟਰਿਨ ਜਿਹੜੀ ਬਣਾਈ ਜਾਵੇਗੀ। ਜੇਕਰ ਪਰਿਵਾਰ ਦਾ ਬਟਵਾਰਾ ਹੋ ਜਾਂਦਾ ਤਾਂ ਵਾਧੂ ਲੈਟਰਿਨ ਬਣਾਉਣ ਲਈ ਉਸ ਘਰ ਦੇ ਵਿੱਚ ਅਲੱਗ ਤੋਂ ਬਿਜਲੀ ਦਾ ਕਨੈਕਸ਼ਨ ਜਿਹੜਾ ਹੋਵੇਗਾ। ਮੈਂ ਸਰਕਾਰ ਦੁਆਰਾ ਦਿੱਤੇ ਗਏ ਨਿਰਦੇਸ਼ ਤੇ ਹਦਾਇਤਾਂ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਫਿਰ ਇੱਥੇ ਬਿਨੈਕਾਰ ਦੇ ਹਸਤਾਖਰ ਆਉਣਗੇ। ਜਿਹੜਾ ਵੀ ਬੰਦਾ ਜਾਂ ਲੇਡੀ 'ਚ ਫਾਰਮ ਭਰ ਰਹੀ ਹੈ ਤਾਂ ਉਹਦੇ ਹਸਤਾਖਰ ਕਰਨੇ ਹੈ ਅਤੇ ਮਿਤੀ ਲਿਖਣੀ ਹੈ, ਕਿਸ ਤਰੀਕ ਨੂੰ ਤੁਸੀਂ ਜਿਹੜਾ ਇਹ ਫਾਰਮ ਜਮ੍ਹਾਂ ਕਰਨਾ ਹੈ। ਫਿਰ ਗ੍ਰਾਮ ਪੰਚਾਇਤ ਦੁਆਰਾ ਪੁਸ਼ਟੀਕਰਨ ਤਸਦੀਕ ਕੀਤਾ ਜਾਂਦਾ ਹੈ। ਉਪਰੋਕਤ ਦਿੱਤੀ ਗਈ ਜਾਣਕਾਰੀ ਬਿਲਕੁਲ ਸਹੀ ਤੇ ਦਰੁਸਤ ਹੈ। ਬਿਨੈਕਾਰ ਜਾਂ ਇਸ ਦੇ ਪਰਿਵਾਰ ਮੈਂਬਰ ਦੁਆਰਾ ਇਸ ਤੋਂ ਪਹਿਲਾਂ ਲੈਟਰਿਨ ਬਣਾਉਣ ਲਈ ਕੋਈ ਵੀ ਸਰਕਾਰੀ ਲਾਭ ਨਹੀਂ ਲਿਆ ਤੇ ਨਾ ਹੀ ਇਹਨਾਂ ਦੇ ਘਰੇ ਲੈਟਰਿਨ ਬਣੀ ਹੈ। ਸਰਕਾਰ ਦੀਆਂ ਸ਼ਰਤਾਂ ਅਨੁਸਾਰ ਬਿਨੈਕਾਰ ਨਾਲ ਸੰਬੰਧ ਰੱਖਦਾ, ਜੋ ਕਿ ਲੈਟਰਿਨ ਬਣਾਉਣ ਦੇ ਲਈ ਵਿੱਤੀ ਲਾਭ ਲੈਣ ਦੇ ਯੋਗ ਹੈ। ਫਿਰ ਇੱਥੇ ਸਰਪੰਚ ਦੇ ਸਾਈਨ ਕਰਾਉਣੇ ਨੇ, ਫਿਰ ਵਾਰਡ ਮੈਂਬਰ ਦੇ ਸਾਈਨ ਕਰਾਉਣੇ ਨੇ। ਇਹਦੇ ਵਿੱਚ ਜਿਹੜੇ ਦਸਤਾਵੇਜ਼ ਨੱਥੀ ਕਰਨੇ ਨੇ: ਆਧਾਰ ਕਾਰਡ, ਬਿਜਲੀ ਦੇ ਬਿੱਲ ਦੀ ਕਾਪੀ, ਰਾਸ਼ਨ ਕਾਰਡ ਦੀ ਕਾਪੀ, ਨੀਲੇ ਕਾਰਡ ਦੀ ਕਾਪੀ। ਅਤੇ ਇੱਕ ਜਿਹੜਾ ਲੈਟਰਿਨ ਬਣਾਉਣ ਸਮੇਂ ਬੈਂਕ ਖਾਤੇ 'ਚ ਸਿੱਧੀ ਰਾਸ਼ੀ ਤੁਹਾਡੇ ਕੈਂਸਲ ਚੈੱਕ ਦੁਆਰਾ ਜਾਂ ਨਾਮ ਪ੍ਰਿੰਟ ਜ਼ਰੂਰ ਹੋਣਾ ਚਾਹੀਦਾ। ਬੈਂਕ ਸਟੇਟਮੈਂਟ ਦੀ ਕਾਪੀ ਨਾਲ ਨੱਥੀ ਜ਼ਰੂਰ ਕਰਨੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਸਰਕਾਰੀ ਸਕੀਮਾਂ ਦੇ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੇ ਵੀ ਕੰਮ ਆ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।